ਲੋ ਜੀ, ਅੱਜ ਆਪਾਂ ਚੱਲੇ ਹਾਂ ਕਰਨਾਟਕ ਦੇ ਬਿਦਰ ਸ਼ਹਿਰ, ਜਿੱਥੇ ਕਿ ਆਪਾਂ ਗੁਰਦੁਆਰਾ ਨਾਨਕ ਝੀਰਾ ਦੇ ਦਰਸ਼ਨ ਕਰਾਂਗੇ ਜੀ। ਤੇ ਹੁਣ ਗੱਡੀ ਆਪਣੀ ਤਿਆਰ ਹੈ ਜੀ। ਗੱਡੀ ਦੇ ਵਿੱਚ ਆਪਾਂ, ਇਹ ਹੈਗਾ ਲਗਭਗ 200 ਕਿਲੋਮੀਟਰ ਹੈ ਜੀ, 200 ਕਿਲੋਮੀਟਰ ਇੱਥੋਂ ਗੁਰਦੁਆਰਾ ਹਜੂਰ ਸਾਹਿਬ ਨਾਂਦੇੜ ਤੋਂ ਨਾਨਕ ਝੀਰਾ ਜੀ। ਲਓ ਜੀ, ਗੱਡੀ ਵਿੱਚ ਬੈਠ ਚੁੱਕੇ ਹਾਂ ਆਪਾਂ ਤੇ ਚਾਲੇ ਪਾ ਦਿੱਤੇ ਨੇ ਨਾਨਕ ਝੀਰਾ ਵੱਲ। ਤੇ 20 ਸਵਾਰੀਆਂ ਦੀ ਗੱਡੀ ਹੈ ਜੀ, ਟੈਂਪੂ ਟਰੈਵਲਰ ਹੈ ਜੀ, ਬਹੁਤ ਸੋਹਣੀ ਗੱਡੀ ਆ। ਨੌ ਜਣੇ ਆਪਾਂ, 11 ਜਣੇ ਜਲੰਧਰ ਸਾਈਡ ਦੇ ਸੀ, ਜਿਹੜੇ ਕਿ ਡਰਾਈਵਰ ਨੇ ਆਪ ਸੈੱਟ ਕਰੇ ਸੀ। ਇੱਕ ਸਵਾਰੀ ਦਾ ਕਿਰਾਇਆ ਜੀ 500 ਰੁਪਇਆ, ਜਿਹੜਾ ਕਿ ਬਹੁਤ ਹੀ ਜਾਇਜ਼ ਸੀ, ਕਿਉਂਕਿ 200 ਕਿਲੋਮੀਟਰ ਪੈਂਦਾ ਜੀ। ਤੇ ਰਸਤੇ ਦੇ ਵਿੱਚ ਆ ਦੇਖੋ ਦਰਖਤ ਵਗੈਰਾ, ਫਸਲਾਂ ਨੇ, ਸੋਇਆਬੀਨ, ਹਲਦੀ, ਜੀਰਾ ਤੇ ਬਹੁਤ ਲਹਿਲਹਾਉਂਦਾ ਜੀ ਦਰਖਤ ਨੇ, ਜਿਹੜੇ ਕਿ ਬਾਰਿਸ਼ ਦੇ ਵਿੱਚ ਹੋਰ ਹੀ ਸੋਹਣਾ ਲੱਗ ਰਿਹਾ ਜੀ। ਵਾਤਾਵਰਨ ਬਿਲਕੁਲ ਸਾਫ਼ ਸੀ ਤੇ ਬਹੁਤ ਹੀ ਸੋਹਣਾ ਰਸਤੇ ਦੇ ਵਿੱਚ ਸਾਰੇ ਦ੍ਰਿਸ਼ ਦਰਖਤਾਂ ਦੇ, ਫਸਲਾਂ ਦੇ ਮਨ ਨੂੰ ਮੋਹ ਲੈਣ ਵਾਲੇ ਨੇ। ਤੇ ਮੱਧ ਪ੍ਰਦੇਸ਼ ਤੋਂ ਲੈ ਕੇ ਕਰਨਾਟਕਾ ਤੱਕ ਸਾਰੇ ਤਿੰਨੇ ਸਟੇਟਾਂ ਦੇ ਵਿੱਚ ਇਸੇ ਤਰ੍ਹਾਂ ਹਰਿਆਵਲ, ਪਰ ਰੋਡ ਦੇ ਆਲੇ ਦੁਆਲੇ ਤੇ ਟ੍ਰੇਨ ਟਰੈਕ ਦੇ ਆਲੇ ਦੁਆਲੇ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਤੇ ਇਹ 75 ਕਿਲੋਮੀਟਰ ਹੈ ਜੀ ਹਜੂਰ ਸਾਹਿਬ ਤੋਂ। ਤੇ ਸੰਗਤ ਆਪਣੀ ਗੱਡੀ 'ਚੋਂ ਉਤਰ ਗਈ। ਇੱਥੇ ਆਪਾਂ ਲੰਗਰ ਛਕਾਂਗੇ ਜੀ, ਕਿਉਂਕਿ ਸਵੇਰੇ 6 ਵਜੇ ਦੇ ਚੱਲੇ ਹੋਏ ਆ, 8 ਵੱਜ ਚੁੱਕੇ ਨੇ। 2 ਘੰਟਿਆਂ ਦਾ ਸਫ਼ਰ, 75 ਕਿਲੋਮੀਟਰ ਕੱਢਿਆ ਜੀ। ਆਹ ਗੁਰਦੁਆਰਾ ਸਾਹਿਬ ਆ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਲੰਗਰ ਛਕ ਕੇ ਫਿਰ ਚੱਲਾਂਗੇ, ਹੈਂ। ਸਾਰੇ ਕਾਫਲੇ ਇੱਥੇ ਰੁਕ ਰਹੇ ਨੇ, ਜਿਹੜੇ ਹਜੂਰ ਸਾਹਿਬ ਤੋਂ ਚੱਲੇ ਹੋਏ ਨੇ ਸਵੇਰ ਦੇ। ਇੱਥੇ 15 ਤੋਂ 20 ਮਿੰਟ ਦੀ ਸਟੇ ਆ, ਜਿਹਨੇ ਲੰਗਰ ਪ੍ਰਸ਼ਾਦਾ ਛਕਣਾ ਉਹ ਛਕ ਸਕਦਾ। ਤੇ ਉਸ ਤੋਂ ਬਾਅਦ ਅੱਗੇ ਬਿਦਰ ਨੂੰ, ਨਾਨਕ ਝੀਰੇ ਵੱਲ ਨੂੰ ਚਾਲੇ ਪਾਵਾਂਗੇ।
ਇਸ ਗੁਰਦੁਆਰੇ ਦੇ ਉੱਪਰ ਜਹਾਜ਼ ਬਣਿਆ ਹੋਇਆ ਜੀ। ਜਹਾਜ਼ ਦੇ ਅੰਦਰ ਵੀ ਆਪਣਾ ਸੰਗਤ ਜਾ ਕੇ ਦੇਖ ਰਹੀ ਆ। ਇਹ ਬਾਬਾ ਦੀਪ ਸਿੰਘ ਤੇ ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ ਦੇ ਗੁਰਦੁਆਰਿਆਂ ਦੇ ਉੱਪਰ ਜਹਾਜ਼ ਬਣਾਇਆ ਹੋਇਆ ਜੀ ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਲੰਗਰ ਵਾਲਿਆਂ ਨੇ, ਤੇ ਜਿਹੜਾ ਕਿ ਬਹੁਤ ਹੀ ਚਾਰ ਚੰਨ ਲਾਉਂਦਾ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ। ਤੇ ਇਹਦੇ ਵੀ ਉੱਪਰ ਚੜ੍ਹ ਕੇ ਦੇਖਿਆ ਵਿੱਚ ਬੈਠ ਕੇ ਸਾਰੀ ਸੰਗਤ ਨੇ। ਤੇ ਆਹ ਦੇਖੋ ਵੀ ਉੱਪਰ ਪੌੜੀ ਲੱਗੀ ਹੋਈ ਆ ਤੇ ਸਾਰੇ ਹੀ ਚੜ੍ਹ ਚੜ੍ਹ ਕੇ ਦੇਖ ਰਹੇ ਨੇ। ਤੇ ਰਸਤੇ ਦਾ ਦ੍ਰਿਸ਼ ਐਵੇਂ ਦਾ ਜੀ, ਦੇਖੋ ਕਿਤੇ ਦਰਿਆ ਆ ਜਾਂਦਾ ਜੀ ਕੋਈ, ਨਾਂ ਤਾਂ ਮੈਨੂੰ ਪਤਾ ਨਹੀਂ ਇਹਨਾਂ ਦਰਿਆਵਾਂ ਦਾ ਇੱਥੇ ਦਾ ਕੀ ਸਿਸਟਮ ਆ। ਤੇ ਕਿਤੇ ਕਿਤੇ ਆਪਣਾ ਖੇਤ ਤੇ ਹਰਿਆਲੀ ਭਰਿਆ ਸਾਰਾ ਹੀ ਏਰੀਆ ਜੀ ਇਹ। ਬਹੁਤ ਹੀ ਸੋਹਣਾ ਲੱਗਦਾ, ਸੜਕਾਂ ਬਹੁਤ ਸੋਹਣੀਆਂ ਨੇ, ਵੱਡੇ ਵੱਡੇ ਰੋਡ ਨੇ, ਮੇਨ ਹਾਈਵੇ ਬਹੁਤ ਹੀ ਵੱਡੇ ਤੇ ਲੰਬੇ ਨੇ ਬਣਾਏ ਹੋਏ। ਲਓ ਜੀ, ਪਹੁੰਚ ਚੁੱਕੇ ਹਾਂ ਜੀ ਨਾਨਕ ਝੀਰਾ ਜਾਂਦੇ ਹੋਏ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਕਰਨਾਟਕਾ। ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਤੇ ਇੱਥੇ ਆਪਾਂ ਚਾਹ ਦਾ ਲੰਗਰ ਚੱਲ ਰਿਹਾ ਜੀ। ਚਾਹ ਚੱਲ ਰਹੀ ਆ, ਆ ਜਾ ਲੈ ਲੈਂਦੇ ਹਾਂ ਫਿਰ ਆਪਾਂ। ਚਾਹ ਤੇ ਪਾਣੀ ਦਾ ਲੰਗਰ ਚੱਲ ਰਿਹਾ ਜੀ ਇੱਥੇ। ਤੇ ਇੱਥੇ ਵੀ ਸਟੇ ਹੈ ਜੀ ਥੋੜ੍ਹੀ 10 ਮਿੰਟ ਦਰਸ਼ਨ ਕਰਨ ਵਾਸਤੇ, 10 ਤੋਂ 15 ਮਿੰਟ ਇੱਥੇ ਵੀ। ਬੀਬੀਆਂ ਚਾਹ ਪੀ ਰਹੀਆਂ ਨੇ ਜੀ ਭਾਈ। ਗੁਰਦੁਆਰਾ ਸਾਹਿਬ ਦਾ ਜੀ ਲਾਲ ਰੰਗ ਦਾ ਸਾਰਾ ਕਲਰ ਕੀਤਾ ਹੋਇਆ। ਇਹ ਇਮਾਰਤ ਦਾ ਦ੍ਰਿਸ਼ ਹੈ ਜੀ। ਇੱਥੇ ਰੁਕਾਂਗੇ ਜੀ 10 ਮਿੰਟ, ਉਸ ਤੋਂ ਬਾਅਦ ਨਾਨਕ ਝੀਰਾ ਇੱਥੋਂ 15 ਕੁ ਮਿੰਟ ਦਾ ਰਸਤਾ ਰਹਿ ਗਿਆ ਮੇਰੇ ਖਿਆਲ, 14 ਤੋਂ 15 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਵੈਸੇ ਆਪਣਾ। ਇੱਥੇ ਦਰਸ਼ਨ ਕਰਕੇ ਅੱਗੇ ਵਧਾਂਗੇ ਫਿਰ। ਤੇ ਤਕਰੀਬਨ ਟਾਈਮ ਹੋ ਗਿਆ ਜੀ ਆਪਣਾ 11:30 ਵਜੇ ਪਹੁੰਚ ਗਏ ਜੀ ਆਪਾਂ। 6 ਵਜੇ ਚੱਲੇ ਸੀ, ਰਸਤੇ ਦੇ ਵਿੱਚ ਘੰਟਾ ਕੁ ਆਪਣੀ ਰੁਕੇ ਆਪਾਂ ਤੇ 1 ਘੰਟਾ ਦੋ ਗੁਰਦੁਆਰਿਆਂ ਦੇ ਦਰਸ਼ਨ ਕਰੇ ਨੇ ਜੀ ਤੇ ਚਾਹ ਪਾਣੀ ਵਗੈਰਾ ਲੰਗਰ ਵਗੈਰਾ ਛਕਿਆ ਸੀ। ਤੇ ਦਿਖਾਉਂਦੇ ਆ ਜੀ ਦ੍ਰਿਸ਼ ਗੁਰਦੁਆਰਾ ਨਾਨਕ ਝੀਰੇ ਦਾ।
ਸਰਾਂ ਜੀ ਇੱਧਰ ਯਾਤਰੀ ਨੂੰ, ਗੁਰੂ ਅੰਗਦ ਦੇਵ ਜੀ ਯਾਤਰੀ ਨਿਵਾਸ। ਤੇ ਮੇਨ ਐਂਟਰੀ ਇੱਧਰੋਂ ਆ। ਚੈਕਿੰਗ ਹੈ ਜੀ ਉਰੇ ਤਕਰੀਬਨ। ਹਰ ਇੱਕ ਵਿਅਕਤੀ ਦੀ ਚੈਕਿੰਗ ਹੋ ਕੇ ਫਿਰ ਜਾਣ ਦਿੰਦੇ ਨੇ। ਆਲੇ ਦੁਆਲੇ ਜੀ ਬਹੁਤ ਹੀ ਸਜਾਵਟੀ ਬੂਟੇ ਤੇ ਪਾਰਕ ਵਗੈਰਾ ਜੀ ਅੰਦਰ ਇਹਦੇ। ਚੱਲਿਆ ਆਪਣਾ ਜਥਾ। ਮੇਨ ਦਰਬਾਰ ਸਾਹਿਬ ਦੇ ਸਾਹਮਣੇ ਜੀ ਸਰੋਵਰ ਹੈ ਜੀ।
ਨਹੀਂ, ਮੇਰੇ ਹੁਣ ਆਪਾਂ ਆਏ ਕਮਰਾ ਦਿੱਤਾ ਕਿ ਨਹੀਂ ਦਿੱਤਾ ਜੀ?
ਸਰੋਵਰ ਦਾ ਦ੍ਰਿਸ਼ ਦੇਖੋ ਜੀ, ਤੇ ਬਹੁਤ ਸੋਹਣਾ ਸਰੋਵਰ, ਸਾਫ਼ ਪਾਣੀ ਆ ਜੀ, ਤੇ ਰੰਗ ਵਗੈਰਾ ਵਧੀਆ ਕੀਤਾ ਹੋਇਆ। ਦੇਖੋ। ਇਹ ਦ੍ਰਿਸ਼ ਜੀ ਅੰਦਰ ਦਰਬਾਰ ਸਾਹਿਬ ਦਾ, ਕਿਉਂਕਿ ਅੰਦਰ ਵੀਡੀਓ ਅਲਾਉਡ ਨਹੀਂ ਹੈ, ਤਾਂ ਕਰਕੇ ਬਾਹਰ ਤੋਂ ਹੀ ਮੈਨੂੰ ਬਣਾਉਣੀ ਪਈ, ਬੈਕ ਸਾਈਡ ਦੇ ਗੇਟ ਤੋਂ। ਤੇ ਅੰਦਰ ਦਰਬਾਰ ਸਾਹਿਬ ਦਾ ਇਦਾਂ ਦਾ ਦ੍ਰਿਸ਼ ਹੈ ਜੀ, ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਜੀ। ਤੇ ਬਾਕੀ ਬਾਹਰ ਦਾ ਦ੍ਰਿਸ਼ ਦੇਖੋ ਜੀ ਤੁਸੀਂ ਆਪ। ਇਹ ਹੈਗਾ ਜੀ ਅੰਮ੍ਰਿਤ ਕੁੰਡ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਪੈਰ ਲਾ ਕੇ ਪੱਥਰ ਦੇ ਵਿੱਚ ਪਾਣੀ ਪ੍ਰਗਟ ਕੀਤਾ ਸੀ ਜੀ, ਕਿਉਂਕਿ ਇਸ ਸ਼ਹਿਰ ਦਾ ਪਾਣੀ ਸਾਰਾ ਨਮਕੀਨ ਪਾਣੀ ਸੀ ਜੀ, ਨਮਕ ਰਲਿਆ ਹੋਇਆ ਸੀ। ਤੇ ਫਿਰ ਇੱਥੋਂ ਦੇ ਲੋਕਾਂ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਵੀ ਸਾਨੂੰ ਪਾਣੀ ਦਾ ਕੋਈ ਸਾਧਨ ਦਿੱਤਾ ਜਾਵੇ, ਕਿਸੇ ਤਰ੍ਹਾਂ ਕੋਈ ਐਸੀ ਕਿਰਪਾ ਕਰੋ ਵੀ ਜਿਹੜਾ ਸਾਡੇ ਕੋਲ ਮਿੱਠਾ ਪਾਣੀ ਮਿਲੇ ਸਾਨੂੰ। ਤਾਂ ਇਸ ਜਗ੍ਹਾ ਦੇ ਵਿੱਚ ਤੇ ਗੁੰਬਦ ਸਾਹਿਬ ਹੈ ਜੀ, ਇਹਦੇ ਆਪਾਂ ਅੰਦਰ ਜਾਵਾਂਗੇ। ਇੱਥੇ ਵੀ ਪੈਰ ਦੀ ਆਕ੍ਰਿਤੀ ਬਣੀ ਹੋਈ ਆ, ਤੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਿਸ ਪੱਥਰ ਤੇ ਪੈਰ ਧਰਿਆ ਸੀ, ਤੇ ਉਹ ਪੱਥਰ ਚੋਂ ਹੁਣ ਤੱਕ ਸਦੀਆਂ ਤੋਂ ਪਾਣੀ ਵਗ ਰਿਹਾ ਜੀ, ਜਿਹੜਾ ਕਿ ਸਾਰੇ ਸ਼ਹਿਰ ਨੂੰ ਸਪਲਾਈ ਇੱਥੋਂ ਹੋ ਰਹੀ ਆ। ਤੇ ਐਡੀ ਕਿਰਪਾ ਗੁਰੂ ਨਾਨਕ ਦੇਵ ਜੀ ਨੇ ਇਸ ਸ਼ਹਿਰ ਵਾਸੀਆਂ ਤੇ ਕੀਤੀ ਆ। ਆਹ ਦੇਖੋ, ਗੁਰੂ ਨਾਨਕ ਦੇਵ ਜੀ ਬਾਲਾ ਤੇ ਮਰਦਾਨਾ ਦੀ ਤੇ ਫੋਟੋ ਲਾਈ ਹੋਈ ਹੈ ਜੀ। ਇੱਥੇ ਪਾਣੀ ਦਾ ਚਸ਼ਮਾ ਦੀ, ਜਿੱਥੇ ਪੱਥਰ ਤੇ ਪੈਰ ਲੱਗ ਕੇ ਪਾਣੀ ਪ੍ਰਗਟ ਕੀਤਾ ਸੀ। ਆਹ ਦੇਖੋ, ਪੈਰ ਦੀ ਆਕ੍ਰਿਤੀ ਬਣੀ ਹੋਈ ਹੈ ਜੀ ਉਸੇ ਪੱਥਰ ਤੇ ਇੱਥੇ। ਆਹ ਦੇਖੋ, ਗੁਰੂ ਨਾਨਕ ਦੇਵ ਜੀ ਨੇ ਪੈਰ ਲਾਇਆ ਸੀ ਜੀ ਇਸ ਪੱਥਰ ਤੇ। ਤੇ ਸਦੀਆਂ ਤੋਂ ਇਹ ਪਾਣੀ ਪੂਰੇ ਸ਼ਹਿਰ ਨੂੰ ਜਾ ਰਿਹਾ ਜੀ।
ਇਹਨੂੰ ਕਹਿੰਦੇ ਆ ਜੀ ਅੰਮ੍ਰਿਤ ਕੁੰਡ। ਇੱਥੇ ਵੀ ਦਰਸ਼ਨ ਕੀਤੇ ਤੇ ਨਾਲ ਪਾਣੀ ਦਾ ਝੋਲਾ ਛਕਿਆ ਜੀ। ਤੇ ਘਰ ਵਾਸਤੇ ਵੀ ਆਪਾਂ ਨੂੰ ਪਾਣੀ ਦਿੱਤਾ ਇਹਨਾਂ ਨੇ। ਪਰੰਤੂ ਆਪਣੀ ਕੈਨੀ ਬਾਹਰੋਂ ਲਿਜਾਣੀ ਪੈਂਦੀ ਹੈ ਜੀ, ਤੇ ਇੱਥੋਂ ਆਪਾਂ ਪਾਣੀ ਲੈ ਸਕਦੇ ਹਾਂ, ਜਲ ਲੈ ਸਕਦੇ ਹਾਂ ਘਰ ਦੇ ਵਿੱਚ ਪੀਣ ਲਈ ਤੇ ਛਿੱਟਾ ਦੇਣ ਲਈ। ਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਤੋਂ ਬਾਹਰ ਦਾ ਦ੍ਰਿਸ਼ ਹੈ ਜੀ। ਬਹੁਤ ਹੀ ਹਰਿਆ ਭਰਿਆ ਮਾਹੌਲ ਹੈ ਜੀ, ਸਾਰਾ ਦਰਖਤਾਂ ਨਾਲ ਭਰਿਆ ਪਿਆ ਜੀ ਗੁਰਦੁਆਰਾ ਸਾਹਿਬ ਤੇ ਪੂਰੀ ਹਰਿਆਲੀ, ਬਹੁਤ ਸਾਫ਼ ਸਫਾਈ ਦਾ ਧਿਆਨ ਰੱਖਿਆ ਹੋਇਆ ਜੀ। ਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ, ਤੇ ਬਹੁਤ ਹੀ ਸੁੰਦਰ ਇਮਾਰਤ ਹੈ ਜੀ ਬਣਾਈ ਹੋਈ। ਮੇਨ ਦਰਬਾਰ ਸਾਹਿਬ ਦੀ ਇਮਾਰਤ ਆ ਜੀ, ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ। ਬਾਹਰ ਪੰਜਾਬੀ ਦੇ ਵਿੱਚ ਸਾਫ਼ ਅੱਖਰਾਂ ਦੇ ਵਿੱਚ ਲਿਖਿਆ ਵਾ, ਸ੍ਰੀ ਨਾਨਕ ਝੀਰਾ ਸਾਹਿਬ ਬਿਦਰ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਮੀਨਾਕਾਰੀ ਕਰੀ ਹੋਈ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ। ਤੇ ਇੱਧਰ ਸਾਈਡ ਤੇ ਜੀ ਗੁਰੂ ਕਾ ਲੰਗਰ ਵਰਤ ਰਿਹਾ ਜੀ, ਲੰਗਰ ਹਾਲ ਆ ਜੀ ਬਣਿਆ ਹੋਇਆ। ਆਪਾਂ ਨੇ ਵੀ ਇੱਥੇ ਸਾਰਿਆਂ ਨੇ, ਕਿਉਂਕਿ ਸਾਨੂੰ ਇੱਥੇ 1-1:30 ਵੱਜ ਗਿਆ ਸੀ ਜੀ, ਤੇ ਫਿਰ ਲੰਗਰ ਦਾ ਟਾਈਮ ਹੋ ਗਿਆ ਸੀ ਆਪਣਾ ਦੁਪਹਿਰ ਦਾ, ਆਪਣਾ ਲੰਗਰ ਛਕਿਆ ਸਾਰੀ ਸੰਗਤ ਨੇ। ਲੰਗਰ 'ਚ ਜਾ ਰਹੇ ਹਾਂ ਆਪਾਂ, ਅੰਦਰ ਦਾ ਦ੍ਰਿਸ਼ ਦਿਖਾਉਂਦੇ ਹਾਂ ਜੀ ਲੰਗਰ ਦਾ ਤੁਹਾਨੂੰ, ਲੰਗਰ ਹਾਲ ਦਾ। ਆਹ ਲੰਗਰ ਛਕ ਰਹੀਆਂ ਨੇ ਸੰਗਤਾਂ ਜੀ। ਬਹੁਤ ਵੱਡਾ ਲੰਗਰ ਹਾਲ ਆ ਜੀ, ਬਹੁਤ ਵਧੀਆ ਬਣਿਆ ਹੋਇਆ। ਲਓ ਜੀ, ਨਾਨਕ ਝੀਰੇ ਤੋਂ ਆਪਾਂ ਵਾਪਸ ਆਉਂਦੇ ਹੋਏ ਫੇਰ ਆਪਣਾ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਕੁਛ ਟਾਈਮ ਆਰਾਮ ਕੀਤਾ ਤੇ ਬਾਕੀ ਚਾਹ ਦਾ ਲੰਗਰ ਛਕਿਆ। ਤੇ ਗੁਰਦੁਆਰਾ ਦੇ ਵਿੱਚ ਹੀ ਬਣੀਆਂ ਹੋਈਆਂ ਨੇ ਜੀ ਮੂਰਤੀਆਂ, ਦੇਖ ਸਕਦੇ ਹੋ, ਹਾਥੀ, ਊਂਠ, ਘੋੜਾ, ਬਲਦ ਤੇ ਮੋਰ। ਤੇ ਇਹਨਾਂ ਦੇ ਉੱਪਰ ਫੋਟੋਆਂ ਵੀ ਖਿਚਾ ਰਹੇ ਨੇ ਸੰਗਤ ਸਾਰੀ। ਤੇ ਲਓ ਜੀ, ਆਪਾਂ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਦੀ ਸ਼ੁਰੂਆਤ ਕਰਾਂਗੇ ਜੀ, ਵੀ ਕਿਹੜੇ ਕਿਹੜੇ ਗੁਰਦੁਆਰਿਆਂ ਦੇ ਆਪਾਂ ਨੇ ਹੋਰ ਦਰਸ਼ਨ ਕਰੇ, ਕੀ ਕੀ ਦੇਖਿਆ ਉਰੇ ਆਪਣਾ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਨੇ, ਹੋਰ ਵੀ ਬਹੁਤ ਨੇ। ਤੇ ਚੱਲ ਰਹੇ ਹਾਂ ਜੀ ਆਪਾਂ ਵਾਪਸੀ ਤੇ ਆਪਣਾ ਹਜ਼ੂਰ ਸਾਹਿਬ ਨੂੰ, ਤੇ ਅਗਲੇ ਬਲੌਗ ਦੇ ਵਿੱਚ ਹੋਰ ਜਾਣਕਾਰੀ ਸਾਂਝੀ ਕਰਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।